ਤੁਸੀਂ ਸਾਬਿਆ ਨੇ ਇੱਕ ਖਬਰ ਸੁਣੀ ਆ ਅੱਜ ਤੱਕ ساری ਸ਼ਰੋਮਨੀ ਅਕਾਲੀ ਦਲ ਬਾਦਲ ਨੂੰ ਸਖਬੀਰ ਬਾਦਲ ਦੇ ਸ਼ਰੋਮਨੀ ਅਕਾਲੀ ਦਲ ਨੂੰ ਜਿਹੜਾ ਬਹੁਤ ਥੋੜਾ ਜਿਹਾ ਅਕਾਲੀ ਦਲ ਉਹਨੂੰ ਅੱਜ ਇੱਕ ਵੱਡਾ ਝਟਕਾ ਲੱਗਾ ਜਦੋਂ ਉਦੇਈ ਪਾਰਟੀ ਦੇ ਸੀਨੇ ਦਾਗੂ ਬਿਕਰਮਜੀਤ ਸਿੰਘ ਮਜੀਠੀਏ ਦੀ ਜਮਾਨਤ ਅੱਜ ਜਿਹੜੀ ਐ ਉਹ ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਰੱਦ ਕਰ ਦਿੱਤੀ ਐ ਅਰ ਕੱਲਾ ਰੱਦ ਨਹੀਂ ਕੀਤਾ ਨਾਲ ਇਹ ਵੀ ਕਿਹਾ ਕਿ ਜਿਹੜੇ ਇਸ ਕੇਸ ਦੇ ਵਿੱਚ ਪੁਲਿਸ ਵੱਲੋਂ ਸਬੂਤ ਦਿੱਤੇ ਗਏ ਉਹ ਬਹੁਤ ਗੰਭੀਰ ਨੇ ਜਿਹੜੇ ਕਾਲੀ ਦਲ ਦੇ ਲੀਡਰ ਜਿਹੜੇ ਬੰਦੇ ਵਿਜੀਠੀ ਦੇ ਪੱਖ ਦੇ ਵਿੱਚ ਕਹ ਰਹੇ ਸੀਗੇ ਕਿ ਭਗਵੰਤ ਸਿੰਘ ਮਾਨ ਦੀ ਸਰਕਾਰ ਨੇ ਸਿਆਸੀ ਬਦਲਾਅ ਖੋਦੀ ਕੀਤੀ ਹੈ ਧੱਕਾ ਕੀਤਾ ਅਜਮਾਨ ਜੋਗ ਹਾਈ ਕੋਰਟ ਨੇ ਇਸ ਗੱਲ ਦੇ ਉੱਤੇ ਬਹੁਤ ਵੱਡੀ ਮੋੜ ਆਈ ਹੈ ਕਿ ਮਜੀਠੀਆ ਦੇ ਉੱਤੇ ਜਿਹੜੇ ਦੋਸ਼ ਲਾਏ ਗਏ ਉਹ ਬਿਲਕੁਲ ਸਹੀ ਸੀਗੇ 540 ਕਰੋੜ ਦਾ ਜਿਹੜਾ ਲੈਣ-ਦੇਣ ਹੋਇਆ ਸੀਗਾ ਉਹ ਸਾਰੇ ਸਬੂਤ ਜਿਹੜੇ ਕੋਰਟ ਦੇ ਵਿੱਚ ਦਿੱਤੇ 15 ਦਿਨ ਬਹਿਸ ਚੱਲੀ ਉਹ 15 ਦਿਨ ਬਹਿਸ ਤੋਂ ਬਾਅਦ ਮਾਂਜੋਗ ਕੋਰਟ ਨੇ ਜਿਹੜਾ ਇੱਕ ਫੈਸਲਾ ਜਿਹੜਾ ਦਿੱਤਾ ਕੱਲੀ ਦਲ ਦੇ ਲੀਡਰ ਇਹ ਹਵੇਸ਼ਾਈ ਇਨਾ ਕੋਈ ਕੋ ਸ਼ਬਦ ਹੈ ਕਿ ਸਿਆਸੀ ਬਦਲਾ ਖੋਦੀ ਹੈ ਜੀ ਤੱਕਾ ਜੀ ਬੈਸ ਕੇਸ ਦੇ ਪਛੋਕਰ ਦੇ ਵਿੱਚ ਜਾਂਦਿਆ ਇਹ ਕਹਿਣਾ ਚਾਹੁੰਦਾ ਕਿ 12 13 ਦੇ ਵਿੱਚ 2012 13 ਦੇ ਵਿੱਚ ਜਦੋਂ ਕਾਲੀ ਦਲ ਦੀ ਸਰਕਾਰ ਸੀਗੀ ਸਰਵਜਤ ਪ੍ਰਕਾਸ਼ ਸਿੰਘ ਬਾਦਲ ਜੀ ਜਦੋਂ ਪੰਜਾਬ ਦੇ ਮੁੱਖ ਮੰਤਰੀ ਸੀਗੇ ਉਸ ਸਮੇਂ ਮਹਾਲੀ ਦੀ ਕੋਰਟ ਦੇ ਵਿੱਚ ਜਦੋਂ ਭੋਲੇ ਨੇ ਸਟੇਟਮੈਂਟ ਦਿੱਤੀ ਸੀਗੀ ਇਸ ਰੱਗ ਦੇ ਧੰਦੇ ਵਿੱਚ ਉਹਨਾਂ ਦੇ ਨਾਲ ਮਜੀਠੀਆ ਵੀ ਸ਼ਾਮਲ ਹੈ ਸਾਡੇ ਉਸ ਸਮੇਂ ਕਾਰਵਾਈ ਹੋ ਜਾਂਦੀ ਜੇ ਉਸ ਸਮੇਂ ਫੜ ਕੇ ਮਜੀਠੀਆ ਨੂੰ ਜੇਲ੍ਹ ਚ ਬੰਦ ਕੀਤਾ ਜਾਂਦਾ ਅੱਜ ਤੱਕ ਸਰ ਕਿੰਨੇ ਪੰਜਾਬ ਦੇ ਹਜ਼ਾਰਾਂ ਨੌਜਵਾਨਾਂ ਦੀ ਜ਼ਿੰਦਗੀ ਜਿਹੜੀ ਬਾਜ਼ਾ ਨਹੀਂ ਸੀਗੀ ਜਿਹੜਾ ਉਸ ਸਮੇਂ ਤੋਂ ਲੈ ਕੇ ਕਾਂਗਰਸ ਦੀ ਸਰਕਾਰ ਤੱਕ ਚਾਚੇ ਭਤੀਜੇ ਦੀ ਸਰਕਾਰ ਤੱਕ ਜਿਹੜਾ ਤੰਦਾ ਚੱਲਦਾ ਆਇਆ ਇਸ ਤੰਦੇ ਨੇ ਪੰਜਾਬ ਦੇ ਹਜ਼ਾਰਾਂ ਲੱਖਾਂ ਨੌਜਵਾਨਾਂ ਨੂੰ ਮੌਤ ਦੇ ਮੂੰਹ ਵਿੱਚ ਧੱਕ ਦਿੱਤਾ ਔਰ ਉਹਨਾਂ ਦੀਆਂ ਲਾਛਾਂ ਦੇ ਪੈਸੇ ਵਟ ਕੇ ਇਹ 540 ਕਰੋੜ ਦਾ ਲੈਣ ਦੇ ਜਿਹੜਾ ਇਹ ਹੋਇਆ ਇਹ ਪੈਸਾ ਕਿੱਥੋਂ ਆਇਆ ਨਾ ਸਮਝਦੇ ਇਕ ਦੀ ਗੱਲ ਇਸ ਕਰਕੇ ਮੱਲਾ ਇਹ ਮੈਂ ਕਹਿਣਾ ਕਹਿਣਾ ਚਾਹੁੰਦਾ ਕਿ ਜਿਹੜੀ ਚੀਜ਼ ਇਹ ਗੱਲ ਕਹਿੰਦੇ ਸੀਗੇ ਉਹ ਚੀਜ਼ ਅੱਜ ਬਿਲਕੁਲ ਹਾਈ ਕੋਰਟ ਨੇ ਸਬਦ ਕਰਤੀ ਹੈ ਕਿ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਦੇ ਕੋਈ ਬਲ ਜਿਹੜਾ ਝੂਠਾ ਕੇਸ ਦੇ ਦਰਜ ਕੀਤਾ ਕੋਈ ਕਿਸੇ ਦੇ ਨਾਮ ਸਿਆਸੀ ਬਦਲਾਖੋਰੀ ਦੀ ਕੀਤੀ ਜੋ ਕੀਤਾ ਸੀ ਜਿੱਦਾਂ ਦੀ ਫਸਲ ਬੀਜੀ ਸੀ ਬਿਜਟੀਆਂ ਉਹਨਾਂ ਦੀ ਉਹ ਫਸਲ ਹੁਣ ਵੱਢ ਰਿਹਾ ਜੋ ਬੀਜੋਗੇ ਉਹੀ ਕੱਟੋਗੇ ਜੋ ਉਹਨਾਂ ਨੇ ਬੀਜਿਆ ਸੀਗਾ ਉਹ ਹੁਣ ਵੱਢ ਰਿਆ ਔਰ ਲਾਜ਼ਮੀ ਇਸ ਕੇਸ ਦੇ ਵਿੱਚ ਜਦੋਂ ਕੋਰਟ ਇਨਸਾਫ ਕਰੂਗੀ ਸਜ਼ਾ ਹੋਊਗੀ ਉਦੋਂ ਪੰਜਾਬ ਦੇ ਉਹਨਾਂ ਹਜ਼ਾਰਾਂ ਨੌਜਵਾਨਾਂ ਦੀਆਂ ਮਾਵਾ ਜਿਹੜੀਆਂ ਉਹਨਾਂ ਦੇ ਸਿਰਿਆਂ ਤੇ ਬਹਿ ਕੇ ਰੋਂਦੀਆਂ ਜਿਨ੍ਹਾਂ ਦੇ ਪੁੱਤ ਨਸ਼ਿਆਂ ਦਾ ਮਰ ਗਏ ਸੀ ਸਾਦ ਉਹ ਕਿਤੇ ਬੰਦ ਹੋਣਾ ਦਾ ਸ਼ਾਂਤ ਹੋਊਗਾ ਕਿ ਉਹਨਾਂ ਦੇ ਪੁੱਤਾਂ ਨੂੰ ਨਸ਼ਿਆਂ ਦੇ ਵਿੱਚ ਧੱਕਣ ਵਾਲੇ ਮੰਜੀ ਠੀਰ ਦੇ ਬੰਦੇ ਨੂੰ ਸਜ਼ਾ ਮਿਲੀ ਹੈ ਜਾਂ ਜਿਹੜੇ ਬਾਕੀ ਉਸ ਸਮੇਂ ਦੇ ਬੰਦੇ ਜੇਲ੍ਹਾਂ ਦੇ ਵਿੱਚ ਬੈਠੇ ਆ ਲੋਕ ਥੋੜਾ ਬੋਤਾ ਉਹਨਾਂ ਦਾ ਮਨ ਸ਼ਾਂਤ ਹੁੰਦਾ ਕਿ ਯਾਰ ਚਲੋ ਕਿਤੇ ਨਾ ਕਿਤੇ ਦੇ ਸਜ਼ਾ ਮਿਲੀ ਕਿਤੇ ਨਾ ਕਿਤੇ ਦਾ ਇਨਸਾਫ ਹੋਇਆ ਕੋਈ ਨਾ ਕੋਈ ਤੇ ਸਰਕਾਰ ਆਈ ਜਿਹੜੇ ਕਹਿੰਦੇ ਸੀ ਲੱਕ ਤੋੜ ਦੇਾਂਗੇ ਗੁੜਕਾ ਸਾਫ ਫੜ ਕੇ ਉਹਨਾਂ ਕੋਲ ਨਾ ਲੱਕ ਟੁੱਟਾ ਨਾ ਲੱਤ ਟੁੱਟੀ ਨਾ ਕੋ ਬਾਹ ਟੁੱਟੀ ਨਾ ਕੋ ਪੈਰ ਟੁੱਟਾ ਉਹ ਤੇ ਚਾਚਾ ਭਤੀਜਾ ਵਰਗੇ ਮੁੜ ਕੇ ਸਭ ਦੇ ਇੱਕ ਦੀ ਗੱਲ ਇਸ ਕਰਕੇ ਜੇ ਮਜੀਠੀਏ ਨੂੰ ਹਿੰਮਤ ਕੀਤੀ ਤੇ ਸਰਦਾਰ ਭਗਵੰਦ ਸਿੰਘ ਮਾਨ ਦੀ ਸਰਕਾਰ ਨੇ ਹਿੰਮਤ ਕੀਤੀ ਔਰ ਬਿਲਕੁਲ ਸਹੀ ਕੀਤੀ ਬਿਲਕੁਲ ਕੋਈ ਸਿਆਸੀ ਬੱਲਾ ਖੋਦੀ ਦੀ ਕੁਛ ਨਹੀਂ ਬਿਲਕੁਲ ਸਹੀ ਕੀਤਾ ਸੋ ਅੱਜ ਜਿਹੜੇ ਕੱਲੀ ਰੋਜ਼ ਬੋਲਦੇ ਆ ਜਾਂ ਬੋਲਦੇ ਸੀਗੇ ਕਿ ਜੀ ਸਿਆਸੀ ਬੋਲਾ ਖੋਦੀ ਹੋਦੀ ਆ ਜੀ ਆਪਦੀ ਸਰਕਾਰ ਮਾਨ ਦੀ ਸਰਕਾਰ ਤੱਕੇ ਕਰਦੀ ਆ ਜੀ ਤੱਕੇ ਛਾਈ ਕਰਦੀ ਆ ਉਹ ਸਾਰੀਆਂ ਚੀਜ਼ਾਂ ਅੱਜ ਕਲੀਅਰ ਹੋ ਗਈਆਂ ਸੋ ਮੈਂ ਚਾਹੁੰਦਾ ਕਿ ਲੋਕਾਂ ਨੂੰ ਇਹ ਆਸ ਵੱਜੀ ਹੈ ਨਹੀਂ ਤੇ ਕਹਿੰਦੇ ਸਾਨੂੰ ਕੌਣ ਫੜ ਸਕਦਾ ਇਹ ਕਹਿੰਦੇ ਸਾਨੂੰ ਵੱਡਿਆਂ ਨੂੰ ਕੌਣ ਹੱਥ ਪਾ ਸਕਦਾ ਕੋਈ ਹੱਥ ਪਾ ਕੇ ਦਿਖਾਵੇ ਚੈਲੰਜ ਕਰਦੇ ਸੀਗੇ ਔਰ ਮੈਂ ਬੜਾ ਖੁਸ਼ ਹੈ ਕਿ ਸਾਡੇ ਦੇਸ਼ ਦੀ ਨਿਆਇ ਪ੍ਰਣਾਲੀ ਸਾਡੇ ਦੇਸ਼ ਦੀਆਂ ਮਾਨਜੋ ਕੋਟਾਂ ਅੱਜ ਵੀ ਬੈਠੀਆਂ ਜਿਹੜੀਆਂ ਕਿਤੇ ਦਾ ਕਿਤੇ ਇਨਸਾਫ ਜਿਹੜਾ ਉਹ ਸਾਨੂੰ ਦੇਂਦੀਆਂ ਨਜੇਦ ਵੀ ਆਉਂਦੀਆਂ ਪਹਿਲਾਂ ਵੀ ਦਿੱਤਾ ਅੱਗੇ ਵੀ ਦੇਣਗੇ ਸੋ ਮੈਂ ਸਮਝਦਾ ਕਿ ਅਜ ਕਾਲੀ ਦਲ ਜਿਹੜਾ ਰੋਜ਼ ਬੋਲਦਾ ਸੀਗਾ ਉਹਦਾ ਇਹ ਜਿਹੜਾ ਰੋਜ਼ ਦਾ ਰੋਜ਼ ਦਾ ੱਪਾ ਸੀਗਾ ਉਹ ਸਰ ਬੰਦ ਹੋ ਗਿਆ ਹੁਣ ਉਹ ਕਹਿਣ ਵਾਲੇ ਵੀ ਬੰਦ ਗਏ ਕਿਉਂਕਿ ਕੋਰਟ ਨੇ ਕਹਿਤਾ ਕਿ ਸਬੂਤ ਬਹੁਤ ਤਕਬੀਰ ਨੇ ਉਹਨਾਂ ਨੇ ਨਾਲ ਕਮੈਂਟ ਕੀਤੇ ਆ ਔਰ ਤੁਸੀਂ ਦੇਖੋ ਕਿ ਕਿਦੋਂ ਦਾ ਸ਼ੁਰੂ ਆਇਆ ਇਹ 2005 ਦੇ ਲਾਗੇ ਦਾ ਸ਼ੁਰੂ ਹੋਇਆ ਕਿਦੋਂ ਦਾ ਇਹ ਡਰਗ ਮਾਫੀਆ ਪੰਜਾਬ ਦੇ ਸ਼ੁਰੂ ਹੋਇਆ ਸੀਗਾ ਕਿਦੋਂ ਦੇ ਪੈਸੇ 540 ਕਰੋੜ ਰੁਪਈਆ ਜਿਹੜਾ ਇਹ ਕੇਸ ਦੇ ਵਿੱਚ ਵਿਜੀਲੈਂਸ ਨੇ ਜਿਹੜਾ ਤੁਹਾਡੇ ਸਾਹਮਣੇ ਉਹ ਤੋਂ ਜਦੋਂ ਫੜਿਆ ਵਿਜੀਠੀਏ ਨੂੰ ਜਿਹੜਾ ਉਹਨਾਂ ਨੇ ਕਿਹਾ ਕਿ 540 ਕਰੋੜ ਰੁਪਈਆ ਦਾ ਲੈਣ ਦੇਣ ਹੋਇਆ ਇੰਨਾ ਪੈਸਾ ਸਰ ਕਿੱਥੋਂ ਆਇਆ ਇਹ ਪੈਸਾ ਨਸ਼ੇ ਦਾ ਸੀਗਾ ਇਹ ਪੈਸਾ ਢੱਕਦਾ ਸੀਗਾ ਉਹ ਕਿਹੜੀ ਆਮਦਨ ਆਈ ਉਹ ਕਿੱਥੋਂ ਇੰਨਾ ਪੈਸਾ ਆ ਗਿਆ ਔਰ ਇੰਨਾ ਲੰਮਾ ਸਮਾਂ ਜੇ ਕਿਤੇ ਟਾਈਮ ਦੇ ਨਾਲ ਕਾਰਵਾਈ ਕੀਤੀ ਹੁੰਦੀ ਤੇ ਪੰਜਾਬ ਦੇ ਮੈਂ ਤੁਹਾਨੂੰ ਪਹਿਲਾਂ ਕਿਹਾ ਕਿੰਨੇ ਮੁੰਡੇ ਕਿੰਨੇ ਨੌਜਵਾਨ ਨਸ਼ੇਤ ਜਾਣ ਤੋਂ ਵੱਜ ਜਾਣੇ ਸੀਗੇ ਔਰ ਕਿੰਨੇ ਨੌਜਵਾਨ ਜਿਨ੍ਹਾਂ ਦੇ ਮਾਪਿਆਂ ਨੇ ਡਰਦੇ ਆਪਣੇ ਪੁੱਤਾਂ ਨੂੰ ਬਾਹਰਲੇ ਦੇਸ਼ਾਂ ਭੇਜਤਾ ਇੰਨਾ ਦੇ ਕਰਕੇ ਪੰਜਾਬ ਵੀ ਖਾਲੀ ਹੋਇਆ ਪਰਵਾਸ ਹੋਇਆ ਲੋਕਾਂ ਦੇ ਬੰਨ ਚ ਬਹਿ ਗਿਆ ਕਿ ਜਿਆ ਨਸ਼ੇ ਭਰੇ ਆਪਣੇ ਪੁੱਤਾਂ ਦੀ ਅਦੁਬਾਦ ਕਰ ਦਿਓ ਸਾਡਾ ਪੰਜਾਬ ਵੀ ਖਾਲੀ ਕਰਾ ਸਾਡੇ ਸ਼ਮਸ਼ਾਨ ਘਾਟ ਜਿਹੜੇ ਰੋਜ਼ ਭਰਦੇ ਸੀਗੇ ਸੋ ਸੋ ਮੈਂ ਇਹ ਗੱਲ ਫਿਰ ਕਰਾ ਕਹਿਣਾ ਚਾਹੁੰਦਾ ਕਿ ਇੱਕ ਨਾ ਇੱਕ ਦਿਨ ਇੱਕ ਨਾ ਇੱਕ ਦਿਨ ਸਾਡ ਅਨਸਾਫ ਜਿਹੜਾ ਉਹ ਮਿਲਦਾ ਹੀ ਮਿਲਦਾ ਲੋਕਾਂ ਨੂੰ ਇੱਕ ਨਾ ਇੱਕ ਦਿਨ ਮਾਵਾ ਦੀਆਂ ਹਾਂ ਮਾਵਾ ਜਿਹੜੀਆਂ ਹੁੰਦੀਆਂ ਸੀ ਉਹਨਾਂ ਦੇ ਵਹਿ ਉਹਨਾਂ ਦੀਆਂ ਪੁੱਤਾਂ ਦੀਆਂ ਲਾਸ਼ਾਂ ਦੇ ਵਹਿ ਜਿਹੜੇ ਆ ਉਹ ਦਰਗਾਹ ਦੇ ਵਿੱਚ ਉਹ ਤੇ ਉਹ ਮਾਰਾ ਸੱਚੇ ਪਾਤਸ਼ਾਹ ਬਿੱਠਾ ਕੋਟ ਕਚਹਿਰੀਆਂ ਬੈਠੀਆਂ ਇਸ ਕਰਕੇ ਅੱਜ ਜਿਹੜਾ ਫੈਸਲਾ ਆਇਆ ਜਿਹੜਾ ਇੰਨਾ ਕੁ ਬਚਿਆ ਅਕਾਲੀ ਦਲ ਹੈ ਥੋੜਾ ਜਿਹਾ ਹੀ ਬੋਤਾ ਨੀਗਾ ਥੋੜਾ ਜਿਹਾ ਬਚਿਆ ਅਕਾਲੀ ਦਲ ਦੇਣਾ ਉਹਨੂੰ ਅੱਜ ਇਹ ਬਹੁਤ ਵੱਡਾ ਝਟਕਾ ਜਿਹੜਾ ਲੱਗਾ ਔਰ ਉਹਨਾਂ ਦੀ ਇਸ ਗੱਲ ਦੇ ਵਿੱਚ ਕੋਈ ਸਚਾਈ ਨਹੀਂ ਤੇ ਸਦਾ ਭਗਵਾਨ ਸਨਮਾਨ ਦੀ ਸਰਕਾਰ ਕਿਤੇ ਕੋਈ ਧੱਕਾ ਕਰਦੀ ਹੈ ਇਹ ਕਲਵਸਾਪਾ ਨਗਰ ਪ੍ਰੀਸ਼ਦ ਤੇ ਬਲੋਕ